ਮੈਂ ਖੜੀ ਕਰਨਾ ਹੈ।
ਚੁੱਕਣਾ, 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 ਇੰਜੀ ਇੰਜੀ ਤੂੰ ਰਹਿਣ ਦੇ।
ਉਹ ਨਹੀਂ, ਖਲੋ ਤੇ ਜਾ, ਜਾਵਣ ਤੇ ਦੇ।
ਆ ਰਹਿਣ ਦੇ ਯਾਰ, ਰਹਿਣ ਦੇ, ਸੋ ਕਿੱਲਰ ਜਾ ਪਰਾਂ ਹੋ ਜਾ।
ਰੇੜੀ ਦੀ ਕੋਈ ਸਾਫ਼ ਕਰਨੀ।
ਕੀ ਜਾਣਾ ਤੂੰ?
ਮੈਂ ਜਾਣਾ ਉੱਤੇ।
ਅੱਛਾ।
ਇੱਕ ਫੇਰਾ ਇੰਜ ਲਿਜਾਣਾ ਈ ਤੇ ਦੂਜਾ ਇੰਜ ਲਿਆਉਣਾ ਈ ਤੇ ਬਾਹਰ ਕੱਢ ਦੇਣਾ।
ਹੂੰ ਯਾਨੀ ਕਿ ਤੈਨੂੰ ਮੈਂ ਝੂਟਾ ਦਿੰਦਾ ਰਵਾਂ।
ਹਾਂ, ਮੈਂ ਝੂਟੇ ਦੇ।
ਯਾਰ, ਆਹ ਚੀਜ਼ ਰਿਕਾਰਡ ਕਰਨੀ ਸੀ।
ਹਾਂ।
ਚੱਲ।
ਆ ਖਲੋ ਵੀ ਜਾਨਾ ਤਾਂ ਮੈਨੂੰ ਕਿਤੇ ਥਾਂ ਤਾਂ ਬਣਾ ਲੈਣ ਦੇ ਵਿੱਚ। ਇਹ ਬੜੀ ਪੱਧਰੀ ਖਿਲ।
ਬਣਾ ਲਾ, ਬਣਾ ਲਾ, ਬਣਾ ਲਾ। ਮੈਂ ਫੜ ਕੇ ਰੱਖਿਆ ਰੇੜੀ ਨੂੰ, ਰੇੜੀ ਨਹੀਂ ਜਾਂਦੀ। ਵਜਨ ਰੇੜੀ ਦਾ ਅੱਗੇ ਹੀ ਹੈ।
ਹੁਣ ਮਾੜੀ ਖਿਲਰਨ ਡਈ
ਪੱਖਾ ਹੀ ਘੁਮਾਈ, ਪੱਖਾ ਹੀ ਘੁਮਾਈ ਜਾਨਾ।
ਘੁਮਾ, ਘੁਮਾ ਪੱਖਾ।
ਪੂਰਾ ਘੁਮਾ ਫਿਰ, ਪੂਰਾ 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 ਘੁਮਾ,
ਤੇ ਪੱਖਾ ਹੀ ਘੁਮਾਉਣਾ ਹੋਰ।
ਐ ਲੰਮਾ ਕਰਕੇ ਸੁੱਟ ਖਾਂ, ਫਿਰ
ਤਿੰਨ ਸੌ ਸੱਠ
ਨਹੀਂ ਅਗਾ,
ਮੈਂ ਸੈਂਟਰ 'ਚ ਲਿਆਉਣਾ ਇਹਨੂੰ।
ਡਿਗਰੀ ਪੂਰਾ ਘੁਮਾ,
ਇਹ ਫੇਰਾ ਦੁਬਾਰਾ ਆਉਣਾ ਪਾਉਣਾ ਹੈ।
ਤਿੰਨ ਸੌ।
ਇੱਥੇ ਬਸ ਪਿੱਛੇ ਚੱਲ ਲੱਗਦੇ ਮਨਾਫ।
ਚੱਲ ਵੀ ਸ਼ਾਨੇ, ਜ਼ੋਰ ਲਾ ਦੇ, ਜ਼ੋਰ ਲਾ ਦੇ, ਲਾ ਦਿਓ ਜ਼ੋਰ, ਲਾ ਦਿਓ, ਕੱਢ ਦਿਓ ਬਾਹਰ। ਮਿਲ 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 ਮਿਲ।
ਸਲਾਮ ਲੈ, ਕੋਈ ਨਹੀਂ ਤੈਨੂੰ ਰੋਕਦਾ।
ਇੰਜ ਇਹਨਾਂ ਦਾ ਕੀ ਕਸੂਰ ਆ
ਜਾਈ ਜਾਈ ਸ਼ਾਨੇ।
ਹੈ?
ਇਧਰ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਸਵੇਰ ਸਵੇਰ ਦਾ ਟਾਈਮ ਆ ਤੇ ਆਪਣਾ ਕੰਮ ਕਰ ਦਿੱਤਾ ਸਟਾਰਟ। ਹੁਣ ਕੱਪੜੇ ਸ਼ੱਪੜੇ ਬਦਲਣੇ ਆ, ਵਰਦੀ ਆਪਣੀ ਚੇਂਜ ਕਰੀਏ, ਪੁਰਾਣੀ ਵਰਦੀ 'ਚ ਆਈਏ ਤੇ ਚੱਲ ਕੇ ਹੁਣ ਪੱਠੇ ਪੁੱਠੇ ਕੁਤਰਨੇ ਆ। ਤੇ ਲਓ ਜੀ, ਸੁਬਾਹ ਸੁਬਾਹ ਦਾ ਟਾਈਮ ਸ਼ੁਰੂ, ਪੱਠਿਆਂ ਦੀ ਕੁਤਰਾਈ। ਚਾਚਾ ਲੱਗਾ ਟੋਕੇ ਰਗੜਨ ਤੇ ਹੁਣ ਕਰਦੇ ਆ ਸ਼ੁਰੂ। ਟਾਈਮ ਹੋ ਗਿਆ ਜਨਾਬ ਸਾਢੇ ਛੇ ਦਾ। ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਆਪਾਂ ਦੀ ਦਿਨ ਦੀ ਰੂਟੀਨ ਹੁੰਦੀ ਸ਼ੁਰੂ, ਤੇ ਇੱਥੋਂ ਹੀ ਆਪਣੀ ਰੂਟੀਨ ਸ਼ੁਰੂ ਹੁੰਦੀ। ਚਵਾਈ ਆਪਾਂ ਕਰ ਲਈ ਆ, ਹੁਣ ਪੱਠਿਆਂ ਦੀ ਵਾਰੀ ਆ ਗਈ ਹੈ ਤੇ ਰੂਟੀਨ ਆਪਣੀ ਹੋ ਗਈ ਆ ਸਟਾਰਟ। ਤੇ ਚਾਚਾ ਹੁਣ ਚਲਾਉਣ ਲੱਗਾ ਟੋਕਾ। ਇਹ ਤਾਂ ਬੋਲਦਾ ਜਿਵੇਂ ਬਘਿਆੜ ਹੈ। ਕਿਉਂ ਚਾਚਾ?
ਅਰੇ ਫਿਰ ਜੋ ਬੋਲ।
ਤੂੰ ਨਾ ਤੰਗ ਕਰਦਾ ਸਾਡੇ ਬੰਦੇ ਨੂੰ, ਫਿਰ ਨਾ ਕੇ ਸਲਾਮਤ ਨੂੰ ਦੱਸ ਦੇਣਾ ਸੀ, ਫਿਰ ਨਾ ਕਹੀਂ ਤੂੰ।
ਉਹਨੂੰ ਪਤਾ ਬੰਦਾ ਹੀ ਸਹੀ ਨਹੀਂ।
ਆਹੋ, ਬੰਦਾ ਸਹੀ ਨਹੀਂ।
ਅਸੀਂ ਸਹੀ ਕਰ ਨਹੀਂ ਸਾਰੇ।
ਆਹੋ।
ਮੈਨੂੰ ਪਤਾ ਤੇਰੇ ਤੇਰੇ ਤੁਹਾਡੇ ਜੰਮਣ ਦੇ ਯਾਰ, ਵੇਖਾ ਜੰਮਣ ਦੇ ਵੀ ਜਨਾਬ ਉਹ ਡਿੱਗ ਗਈ।
ਓ ਚਾਚਾ ਏ, ਹਰਕਤਾਂ ਇਹਦੀਆਂ ਚੰਗੀਆਂ ਹੀ, ਦੰਦ ਇੱਕ ਵੀ ਮੂੰਹ 'ਚ ਨਹੀਂ ਰਹਿ ਗਿਆ ਇਹਦੇ। ਚਾਚਾ, ਤੇ ਦੰਦ ਬਾਰੇ ਕੀ ਆਖੇਗਾ? ਚਾਚਾ ਏ, ਇਹਦੇ ਦੰਦ ਬਾਰੇ ਕੀ ਆਖੇਗਾ?
ਮੈਂ ਤਾਂ ਹਾਂ ਕਰ ਦਿਆ ਸੀ ਬਲੇ ਦੰਦਾਂ ਵਾਲਾ।
ਦੰਦ ਇੱਕ ਵੀ ਨਹੀਂ ਮੇਰੇ ਮੂੰਹ 'ਚ ਰਹਿ ਗਿਆ। ਚੱਲ ਵੀ ਚਾਚਾ, ਪੜ੍ਹ ਨਾਰਾ ਸ਼ੁਰੂ ਕਰ ਦੇ, ਬਿਸਮਿੱਲਾ।
ਯਾਰ ਪਿਆਰਾ ਬਾਰੋ ਪਿਆਰਾ ਮੈਂ ਤਰੀ ਤੇ ਜਾਣਾ ਹੈ।
ਲਓ ਜੀ, ਕੰਮ ਸ਼ੁਰੂ ਹੋ ਗਿਆ, ਤੁਹਾਨੂੰ ਪੱਠੇ ਹਟਾਉਣੇ ਆ।
ਨਾ ਮੈਂ ਕਿੱਥੇ ਪੁੱਛੇਗਾ।
ਯੋ ਹੋ ਗਿਆ, ਹੋ ਗਿਆ ਚਾਚਾ, ਕੰਮ ਕੀ ਹੋ ਗਿਆ। ਲਓ ਜੀ, ਟਾਈਮ ਹੋ ਗਿਆ ਦੋ ਦਾ ਤੇ ਆਪਾਂ ਸ਼ੁਰੂ ਕਰ ਲਿਆ ਪੱਠੇ ਪਾਉਣਾ ਤੇ ਅੱਧੇ ਕੁ ਪਾਤੇ ਆ, ਅੱਧੇ ਕੁ ਹੋਰ ਪਾਉਣੇ ਆ। ਗਰਮੀ ਵੀ ਬੜੀ ਆ।
ਪੰਖਾ ਲੱਗਾ ਹੈ।
ਹੈਂ?
ਪੰਖਾ।
ਅੱਛਾ, ਨਹਾ ਲਿਆ ਤੂੰ?
ਹਾਂ। ਆਇਆ ਆਇਆ।
ਨਹੀਂ ਗਿਆ।
ਨਹੀਂ, ਮੈਂ ਸਲਾਮ ਤੋਂ ਲੈ ਕੇ ਨਹੀਂ ਗਿਆ।
ਕਿਉਂ ਬਈ?
ਯਾਰ ਅਸੀਂ ਤਾਂ ਬੁਲਾਉਣਾ ਹੀ ਬੁਲਾਉਣਾ ਭਾਈ।
ਇਹ ਯਾਰ ਦੇ ਪਾਪਾ ਦੇ ਫੁੱਫੜ ਨੂੰ ਮਿਲਿਆ?
ਆ ਕੌਣ ਏ?
ਹੈਂ? ਮਿਲ
ਲੈ ਲਿਆ
ਮਿਲ, ਤੇਰਾ ਵਲੌਗ ਬਣਾਵਾਂ।
ਤੂੰ ਪ੍ਰੋਗਰਾਮ ਬਣਾ ਤੂੰ।
ਬਣਾ ਯਾਰ, ਬਣਾ।
ਆਹੋ, ਫੁੱਫੜ ਨੂੰ ਮਿਲ
ਅੱਜ ਫੁੱਫੜ ਨੂੰ ਮਿਲਿਓ, ਪਾਪਾ ਦੇ ਫੁੱਫੜ ਨੂੰ ਸਲਾਮ
ਚੱਲ ਸਲਾਮ ਕਰ।
ਮਿਲ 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 ਮਿਲ।
ਲੈ। ਕੋਈ ਨਹੀਂ ਤੈਨੂੰ ਰੋਕਦਾ।
ਇੰਜ ਇਹਨਾਂ ਦਾ ਕੀ ਕਸੂਰ ਆ? ਹੈਂ?
ਇੱਧਰ ਵੇ
ਲਓ ਜੀ,
ਕਿੰਨਾ ਪਾਉਣਾ?
ਦੋ।
ਦੋ।
ਲਓ ਜੀ, ਡੰਗਰ ਡੁੰਗਰ ਚੋ ਕੇ ਤੇ ਆਪਾਂ ਪਹੁੰਚ ਆਏ ਆ ਪਨੀਰੀ ਬੀਜਣ। ਪਨੀਰੀ ਲੱਗੇ ਆ ਬੀਜਣ ਹੁਣ, ਕਿਉਂਕਿ ਟਾਈਮ ਆ ਗਿਆ। ਵਿਸਾਖ ਦਾ ਮਹੀਨਾ ਤਾਂ ਖਤਮ ਹੋ ਗਿਆ, ਕੋਈ ਜੇਠ ਚੜ੍ਹ ਗਿਆ ਤੇ ਪਨੀਰੀਆਂ ਬੀਜਣਾ ਹੁਣ ਸਟਾਰਟ ਹੋ ਗਈਆਂ ਆਪਣੇ। ਆਹ ਜਗ੍ਹਾ ਬਣਾ ਛੱਡੀ ਆ, ਤਕਰੀਬਨ ਹੈ ਪੰਦਰਾਂ ਕੁ ਸੋਲਾਂ ਮਰਲੇ ਥਾਂ। ਤੇ ਉਧਰ ਰੂੜੀ ਵੀ ਆ ਗਈ, ਚਾਚਾ ਵੀ ਖਲੋਤਾ। ਲਓ ਵੀ ਚਾਚਾ ਜੀ, ਬੀ ਆ ਗਿਆ ਜਨਾਬ ਪੰਦਰਾਂ ਜ਼ੀਰੋ ਨੌ। ਆਹ ਬੀ ਹੈ ਜੀ ਪੰਦਰਾਂ ਜ਼ੀਰੋ ਨੌ ਦਾ। ਲਓ ਜੀ, ਹਾਈਬ੍ਰਿਡ ਬੀਜ। ਲਓ ਜੀ, ਆਹ ਬੀ ਤੁਸੀਂ ਦੇਖ ਸਕਦੇ ਹੋ, ਕੰਪਨੀ ਵੀ ਕਿਹੜੀ ਆ, ਆਪਾਂ ਕੋਈ ਕੰਪਨੀ ਦੀ ਮਸ਼ਹੂਰੀ ਨਹੀਂ ਕਰਨ ਦਾ, ਬੀਜ ਦਿਖਾਉਣਾ ਤੁਹਾਨੂੰ। ਲਓ ਜੀ ਚਾਚਾ ਜੀ, ਤੁਸੀਂ ਕਰ ਲਓ ਆਦਾ ਕਾਰਿਆਕਰਮ।
ਉਹ ਜਿਹੜੀ ਉਦਣ ਪਨੀਰੀ ਬੀਜੀ ਸੀ, ਉਹ ਆਪਣੇ ਤਾਏ ਹੋਰਾਂ ਦੀ ਸੀ, ਤੇ ਇਹ ਜਿਹੜੀ ਆ ਹੁਣ ਆਪਦੀ ਜ਼ਾਤੀ ਹੀ ਬੀਜਣ ਲੱਗੇ ਆ। ਆਹ ਖਲੋਤਾ ਟਰੈਕਟਰ ਰੂੜੀ ਦਾ, ਆਲੀ ਜਿਹੀ ਰੱਖ ਕੇ, ਬਰੀਕ ਰੂੜੀ ਜਿਹਨੂੰ ਹੁੰਦੀ ਹੈ। ਇਹ ਬਾਕੀ ਬੀਜਣੀ ਸਾਰੀ ਇਹੀ।
ਸਾਰੀ ਵੀ ਇਹ ਵਧੀਆ।
ਚਲੋ ਜੀ। ਲਓ ਜੀ, ਆਵਾਜ਼ ਪੈ ਗਈ ਕਿ ਟਰੈਕਟਰ ਬਾਹਰ ਕੱਢੀਏ। ਹੁਣ ਕਰਦੇ ਆ ਸਟਾਰਟ, ਇਹਨੂੰ ਕੱਢਾਂਗੇ ਬਾਹਰ ਹੁਣ। ਲਓ ਜੀ, ਬਿਸਮਿਲ੍ਲਾ ਹੋ ਗਈ, ਵਾਲਦ ਸਾਹਿਬ ਨੇ ਕਰਤੀ।
ਓ ਬਾਹਰ ਆ ਭਾਊ, ਆ ਬਾਹਰ, ਓ ਬਾਹਰ ਆ ਬਾਹਰ।
ਤੂੰ ਬੜੀ ਜ਼ਾਫਰਾਨ ਬੀਜੀ ਹੋਈ, ਬਾਹਰ ਆ ਨਾ, ਤੂੰ ਬੜੀ ਜ਼ਾਫਰਾਨ ਬੀਜੀ ਹੋਈ ਏ।
ਕੀ ਜਾਨਾ ਹੈ?
ਇਹ ਛੱਟਾ ਦੇ ਕੇ ਉੱਤੇ ਸੁੱਟਾਂਗੇ ਰੂੜੀ ਆਪਾਂ।
ਕੈਮਰਾਮੈਨ ਆ ਗਿਆ।
ਲਓ ਜੀ, ਪਾਣੀ ਦਾ ਜੁਗਾੜ ਲੱਗਣ ਲੱਗਾ ਕਿ ਇੱਥੋਂ ਪਨੀਰ ਨੂੰ ਪਾਣੀ ਲਾਉਣਾ ਸੀ।
ਲੈ ਜਾਣਾ ਜੁੜੇ।
ਹਾਂ,
ਇੱਥੇ ਗੈਰ ਵੀ ਆ ਜਾਂਦੀ।
ਜੰਮੂ ਦੀ ਜੜ ਵੀ ਹੈਗੀ ਇੱਥੇ।
ਹੂੰ, ਆਵੇ। ਸਹੀ ਨਹੀਂ, ਸਹੀ ਨਹੀਂ ਪਿਆ।
ਹੁਣ ਸਿੱਧਾ ਰੱਖ, ਸਿੱਧਾ ਤੂੰ ਕੈਮਰਾ।
ਹਾਂ,
ਇਹ ਪਤਲੀ ਬਣੀ ਛੱਡ ਦੇ।
ਉਹ ਵਾਹ ਸੱਚੀ ਆ ਤੂੰ ਤੇਰਾ ਮਾਲ।
ਕਿਹੜਾ ਮਾਲ ਕਿਹੜਾ ਇੰਨਾ ਹੈ? ਥਾਂ ਵੀ ਬੜੀ ਏ।
ਆਓ ਤੇਰੀ ਰੇੜੀ ਵੱਧ ਜਾਣੀ ਹੈ, ਉਹ ਉੱਤੇ ਰੇੜੀ ਪੂਰੀ ਆ ਜਾਣੀ ਕੰਡਾ ਅੱਗੇ।
ਆ ਪਰ ਨੁੱਕਰ ਏ ਆ ਜਾ ਕੇ ਸਾਰੀ ਇੱਧਰ ਹੀ ਆਉਣੀ, ਥੋੜੀ ਪਾ ਇੱਧਰ।
ਇੱਧਰ ਥੋੜੀ ਬਾਹਰ, ਇੱਧਰ ਜ਼ਿਆਦੀ ਆਏ ਨਹੀਂ।
ਹਾਂ, ਮੈਂ ਨਾ ਹਲਕਾ ਫੁਲਕਾ ਬੀਜ ਨੂੰ ਦਿੰਦਾ ਜਾਵੇ ਬਸ। ਆ ਜਾ ਕੇ ਆਉਂ ਦੇ। ਚੱਲ ਫੜੇ ਨਾ ਹੋਰ ਵੀ ਵੀਰੋ, ਹਲਕਾ ਫੁਲਕਾ ਜ਼ੂਮ ਵੀ ਕਰ।
ਐਵੇਂ ਮੁੜੇ ਹੀ ਸੁੱਟ ਲਾ, ਮੁੜ ਪੱਕਾ ਹੈ ਤੇ ਰੋਗ ਭਰ ਕੇ ਐਵੇਂ ਹੀ ਸੁੱਟ ਲਾ।
ਕੁਛ ਨਹੀਂ ਤੇ ਦੂਰ ਚ ਲੱਗੀ। ਉਹ ਨਹੀਂ,
ਐ ਸੁੱਟ ਰੋਗ ਭਰ ਕੇ ਮੁੜ।
ਜਨਾਬ, ਕੋਈ ਸ਼ੈ ਹੈ ਇਹ ਤੋੜਨ ਨੂੰ? ਧਾਗਾ ਨਹੀਂ ਟੁੱਟਣ ਡਿਆ। ਝੁੰਮਲੇ ਝੁੰਮਲੇ ਪੈ ਗਏ।
ਇਹ ਚਾਕੂ ਹੁੰਦਾ, ਚਾਕੂ ਵੀ ਤੋੜੂੰਗਾ।
ਭਾਈ, ਕੋਈ ਸ਼ੈ ਲੈਟਰ ਲੂਟਰ
ਮਾਚਸ ਹੋਣੀ ਲੈਟਰ।
ਲਾ।
ਕਿੰਨਾ ਫਾਇਦਾ ਕੋਲ ਸ਼ਾਇਦ ਡੱਬੀ ਦਾ, ਹਥਿਆਰ ਦਾ ਕਿੰਨਾ ਫਾਇਦਾ। ਉਹ ਬਸ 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 ਬਸ, ਬਹੁਤ ਨਾ ਨਾ। ਆ ਤਰੀਕਾ ਤੈਨੂੰ ਮੈਂ ਦੱਸਿਆ ਚਾਚਾ, ਤੈਨੂੰ ਤਰੀਕਾ ਹੀ ਨਹੀਂ ਆਉਂਦਾ, ਤੈਨੂੰ ਤਰੀਕਾ ਹੀ ਨਹੀਂ ਆਉਂਦਾ।
ਚਲੋ ਚਲੋ, ਭਲਾ ਹੋਵੇ ਤੇਰਾ, ਤਰੀਕਾ ਤਾਂ ਦੱਸਿਆ ਤੈਨੂੰ। ਨਹੀਂ ਨਹੀਂ, ਮੈਨੂੰ ਤਰੀਕਾ ਕਿੱਥੇ ਨਹੀਂ, ਮੈਨੂੰ ਤੇ ਸਰੇ ਤੁਹਾਡਾ ਕੰਮ ਹੈ ਤੇ
ਆਹੋ, ਤਰੀਕੇ ਲਾ ਫੜ ਇੱਕ ਯਾਰ ਡੇਰੀ ਲਾ ਦੇ ਇੱਥੇ, ਬਸ ਆ ਉੱਥੇ ਲਾ ਦੇ।
ਇੱਥੇ ਲਾ ਦੋ।
ਹੋ ਜਾ ਕੋਈ ਤੇਰੀ ਲਾ ਹੀ ਨਾ।
ਕਿੱਥੇ ਲਾ ਦੇ? ਚੱਲ ਚੱਲ ਚੱਲ, ਸਿੱਧਾ ਰੱਖ ਕੈਮਰਾ ਤੂੰ। ਕੈਮਰਾਮੈਨ, ਜਲਦੀ ਫੋਕਸ ਕਰੋ।
Cameraman focus.
ਆਹੋ, ਇੱਥੇ ਸਾਡਾ, ਇੱਥੇ ਇੱਥੇ ਇੱਥੇ।
ਹੈ।
ਲਓ ਜੀ,
ਪਾਣੀ ਆਉਂਦਾ ਪਿਆ ਤੇ
ਹਾਂ,
ਆਹ ਆਪਣਾ ਹੀ ਦੇਣਾ।
ਥੋੜਾ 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 ਤੇ
ਅੱਗੋਂ ਇੱਥੇ ਵੇਖ ਕੇ ਮੂੰਹ ਪਾਵੇਂ ਜਾਣਾ, ਇਹੋ ਮਿੱਟੀ ਵਿੱਚ ਸੁੱਟੀ ਹੈ ਨਾਲ ਨਾਲ। ਵਾਹ, ਆਪੇ ਬੰਦੇ ਰਹਿਣਗੇ।
ਇਹਨਾਂ ਨੂੰ ਦੋ ਵੀ ਦੇਣਾ।
ਆ ਦੇਣਾ ਧੋ ਕੇ ਉਹਨਾਂ।
ਆਪ ਹੀ ਦੱਸ।
ਚੱਲ ਚੱਲ, ਬਸ ਕਰ।
ਹੋਰ ਕਰੋ ਨਾ, ਹੋਰ ਇੱਥੇ ਕੀ ਹਾਲ ਹੈ?
ਬੜਾ ਬੀਜ ਹੋਰ ਸੁੱਟ ਦਈਏ।
ਛੋੜ ਦੇ ਹੋਰ।
ਮਾਨਾ ਬਹੁਤ ਸੰਘਣਾ ਨਾ ਹੋ ਜਾਏ।
ਇੱਕ ਵਾਰੀ ਬਣਾ ਦੀ। ਅੱਧੀ ਪਨੀਰੀ ਬੀਜ ਗਈ ਸਾਡੀ। ਇਸ ਸਾਈਡ ਤੇ ਇੰਡੀਅਨ ਚਾਚਾ, ਇੰਡੀਅਨ ਇਸ ਸਾਈਡ ਤੇ ਕਿ ਸਾਰੀ ਇਹੋ ਹੀ ਹੈ?
ਹੂੰ ਚੱਲ ਜਾ, ਫੋੜਾ ਚਾ ਲੈ ਭੱਜ ਬਲੋ ਚਾ ਫੋੜਾ ਚਾ।
ਕਿਉਂ ਚਾਚਾ?
ਨਹੀਂ, ਮੈਂ ਆ ਜਾਣਾ ਉੱਤੇ, ਠੀਕ ਹੈ?
ਲੈ ਲੈ ਫੋੜਾ ਲਿਆ। ਇੱਧਰ ਬੀਜੀ ਵੱਡੀ ਗਈ, ਬੀਜੀ ਗਈ ਇੰਡੀਅਨ ਤੇ ਪਰਲੀ ਸਾਈਡ ਤੇ ਬੀਜ ਛੱਡੀ ਪੰਦਰਾਂ ਜ਼ੀਰੋ ਨੌਂ ਦੀ ਪਨੀਰੀ।
ਮੇਰੀ ਗੱਲ,
ਹਾਂ ਚਾਚਾ, ਕੀ ਆਣਾ ਤੂੰ?
ਮੈਂ ਆ ਜਾਣਾ ਉੱਤੇ।
ਅੱਛਾ।
ਇੱਕ ਫੇਰਾ ਇੰਜ ਲਿਜਾਣਾ ਈ ਤੇ ਦੂਜਾ ਇੰਜ ਲਿਆਉਣਾ ਈ ਤੇ ਬਾਹਰ ਕੱਢ ਦੇਣਾ।
ਹੂੰ ਯਾਨੀ ਕਿ ਤੈਨੂੰ ਮੈਂ ਝੂਟਾ ਦਿੰਦਾ ਰਵਾਂ।
ਹਾਂ, ਮੈਂ ਝੂਟੇ ਦੇ।
ਯਾਰ ਆਹ ਚੀਜ਼ ਰਿਕਾਰਡ ਕਰਨੀ ਸੀ
ਉਹ ਤੂੰ ਇੰਜ ਕਰ, ਤੂੰ ਕੀ ਕਰਨਾ ਈ?
ਹਾਂ,
ਹੱਥਾਂ ਨਾਲ ਉਦੋਂ ਮੈਂ ਰੇਹੜੀ ਚਲਾਈ ਜਾਂਦਾ ਵਿੱਚ।
ਤੇ ਇੰਜ ਹੀ ਕਰਨਾ ਸੀ।
ਆ ਵੇਖਾ, ਫੋੜਾ ਲਿਆਉਣ ਲੱਗਾ, ਪੱਧਰੀ ਖਿਲਰਦੀ ਵੇਖੀ ਤੂੰ।
ਨਹੀਂ ਯਾਰ, ਜੋ ਚਾਚਾ ਉੱਤੇ ਚੜ ਕੇ ਖਿਲਰਨੀ ਨਾ, ਉਹ ਇਸ ਤਰ੍ਹਾਂ ਨਹੀਂ ਖਿਲਰਨੀ।
ਤੇ ਉੱਤੇ ਚੜ ਕੇ ਹੀ ਖਿਲਾਰਨੀ ਫੌੜੇ ਨਾਲ।
ਓਏ ਹੱਥਾਂ ਨਾਲ ਖਿਲਾਰ। ਹਾਂ,
ਹੱਥਾਂ ਨਾਲ
ਨਹੀਂ,
ਇਹ ਹੱਥਾਂ ਨਾਲ ਖਿੱਲਰ ਕੇ ਜਾਣੀ ਹੁਣ।
ਵਿੱਚ ਵਿੱਚ ਮੈਂ ਰੇਹੜੀ ਘੁਮਾਈ ਰੱਖਣਾ।
ਚਲੋ ਚਲੋ, ਵੇਖ ਲੈਨੇ। ਲੈ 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 ਆ।
ਚੱਲ।
ਆ ਖਲੋ ਵੀ ਜਾਨਾ ਤਾਂ ਮੈਨੂੰ ਕਿਤੇ ਥਾਂ ਤਾਂ ਬਣਾ ਲੈਣ ਦੇ, ਵੇਖੀ ਇਹ ਬੜੀ ਪੱਧਰੀ ਖਿਲਰ।
ਬਣਾ ਲਾ, ਬਣਾ ਲਾ, ਬਣਾ ਲਾ। ਮੈਂ ਫੜ ਕੇ ਰੱਖਿਆ ਰੇਹੜੀ ਨੂੰ, ਰੇਹੜੀ ਨਹੀਂ ਜਾਂਦੀ। ਵਜਨ ਰੇਹੜੀ ਦਾ ਅੱਗੇ ਹੀ ਹੈ।
ਹੁਣ ਮਾੜੀ ਖਿਲਰਨ ਡਈ
ਪੱਖਾ ਹੀ ਘੁਮਾਈ, ਪੱਖਾ ਹੀ ਘੁਮਾਈ ਜਾਂਦਾ।
ਘੁਮਾ, ਘੁਮਾ ਪੱਖਾ।
ਪੂਰਾ ਘੁਮਾ ਫਿਰ, ਪੂਰਾ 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 ਘੁਮਾ।
ਤੇ ਪੱਖਾ ਹੀ ਘੁਮਾਉਣਾ ਹੋਰ ਇੱਥੇ
ਐ ਲੰਮਾ ਕਰਕੇ ਸੁੱਟ ਖਾਂ, ਫਿਰ
ਤਿੰਨ ਸੌ ਸੱਠ
ਨਹੀਂ ਅਗਾ।
ਮੈਂ ਸੈਂਟਰ 'ਚ ਲਿਆਉਣਾ ਇਹਨੂੰ।
ਡਿਗਰੀ ਪੂਰਾ ਘੁਮਾ।
ਇਹ ਫੇਰਾ ਦੁਬਾਰਾ ਆਉਣਾ ਪਾਉਣਾ ਹੈ।
ਤਿੰਨ ਸੌ ਸੱਠ ਡਿਗਰੀ ਪੂਰਾ ਘੁਮਾ।
ਅਗਾ ਕਰ
ਆ ਮਗਰ ਹੋ ਗਿਆ।
ਆ ਗਿਆ ਹਲਾ ਮੈਂ ਆ ਗਿਆ।
ਆ ਮਗਰ ਇੱਧਰ ਕੋਲ ਨਿਕਲਣਾ ਟੱਪਾ।
ਆ ਵਿੱਚ ਜਿਹੜੀ ਆਈ ਨਾ, ਉਹ ਰਾਹ ਬਣ ਜਾਂਦਾ, ਫਿਰ ਹੋ ਜਾ।
ਵੇਖੀ ਚਾਹ ਨਾ ਜਾਵੇਂ ਮਗਰੋਂ।
ਨਹੀਂ ਚਵਿੰਦਾ
ਚਵੀਸੀ ਨੇ ਤਾਂ ਪਿੰਡਿਆ ਬਾਹਰ ਡਿੱਗੇਗਾ।
ਹੁਣ ਮੈਂ ਗੱਲ ਕਰਨ ਲੱਗਾ ਹੂੰ।
ਲਾਗੇ ਆ, ਤੂੰ ਲਾਗੇ ਆ।
ਕਰ ਲਾ ਬਈ ਕਰੂੰਗਾ।
ਯਾਰ ਚਾਚਾ, ਕਿਹੜੀਆਂ ਗੱਲਾਂ ਨੂੰ ਤੂੰ ਕੋਈ ਗੱਲ ਨਹੀਂ, ਟੋਰੀ ਜਾਣ ਦੇ, ਤੂੰ ਸੁੱਟੀ ਜਾਓ ਤੂੰ।
ਚੱਲ
ਆ ਯਾਰ, ਦੋ ਮਿੰਟ ਲੱਗਣਾ, ਆ ਜਾ ਥੱਲੇ।
ਚੱਲ, ਸੁੱਟਣ ਦੇ, ਸੁੱਟਣ ਦੇ ਤੂੰ।
ਹੱਥ ਨਾਲ ਕਿੱਡੀ ਸੌਖੀ ਖਿਲਰਦੀ ਪਈ ਆ, ਬਰੀਕ ਨਾਲ ਖਿਲਰਦੀ ਪਈ।
ਐ
ਰੇਹੜੀ ਸਾਰੀ ਖਿਲਾਰਨੀ ਹੁੰਦੀ।
ਸਾਰੀ ਆ ਜਾਏ ਤੂੰ ਫੇਰ ਹੱਥ ਪਾਈਓ ਬਸ। ਚੱਲ ਟੋਰੀ ਚੱਲੋ ਥੋੜਾ ਜਿਹਾ, ਹਲਕਾ ਹਲਕਾ ਟੋਰੀ ਚੱਲੋ, ਸਾਰੀ ਖਿਲਰ ਜਾਏਗੀ। ਆ ਜਾ ਆਗਾ, ਤੂੰ ਲੱਗੇ ਖਲੋਤਾ ਹੁਣ।
ਲੋ, ਹਾਂ, ਛੱਡੀ ਵੀ ਹੈ ਤੇ
ਪਾਣੀ ਲਿਖਾ ਰਹਾ।
ਉਹ ਥੋੜਾ ਛੱਡਿਆ, ਥੋੜਾ।
ਓਏ ਆ ਵੇਖ ਲੈ।
ਲੈ ਬਈ, ਹੋਇਆ ਪੇ ਕੰਮ।
ਲੈ ਵੀ, ਥੋੜਾ ਥੋੜਾ ਛੱਡਣਾ ਇਹ ਪਾਣੀ।
ਓਏ ਅੱਧੇ ਨਾਲ ਵੀ ਥੋੜਾ ਛੱਡ, ਘਟਾ ਪਾਣੀ, ਉਹ ਤਾਂ ਸਾਰੀ ਰੂੜੀ ਉਸ ਸਾਈਡ ਤੇ ਚੱਲ ਜਾਣੀ।
ਹੋਰ ਘਟਾ ਪਾਣੀ।
ਆਂਦੇ ਵੀ ਚੋਕ ਖੋਲ ਦੇ, ਆਂਦੇ ਵੀ ਖੋਲ ਦੇ।
ਨਹੀਂ ਨਹੀਂ, ਅਜੇ ਨਹੀਂ ਖੋਲਣੀ ਜਾਂਦੀ। ਇਹ ਜਰਾ ਰੂੜੀ ਪਾ ਕੇ ਤੇ ਫਿਰ ਖੋਲਾਂਗੇ।
ਪਿੱਛੇ ਪੂਰੀ ਕਰ ਲਓ ਸਾਰੀ।
ਚੱਲ ਸ਼ਾਨਾ, ਬ੍ਰੇਕ ਲਾ।
ਐ ਕੰਢੀ ਲਾਉਣੀ ਹੈ।
ਚੱਲ।
ਹੁਣ ਜਿਹੜੇ ਜਿਹੜੀ ਸੁਪਰ ਤੇ ਆਪਾਂ ਬੀਜਣੀ ਹੈ ਨਾ, ਦੱਸਾਂ ਕਿਸ ਤਰ੍ਹਾਂ ਬੀਜਣੀ? ਇਸ ਤਰ੍ਹਾਂ ਪੈਲੀ ਬਣਾ ਕੇ ਪਾਣੀ ਵਿੱਚ ਛੱਡ ਦੇਣਾ। ਛੱਡ ਕੇ ਤੇ ਫਿਰ ਦੋ ਦਿਨ ਪਾਣੀ ਵਿੱਚ ਢੱਕ ਕੇ ਰੱਖਣਾ, ਫਿਰ ਉਹਨੂੰ ਸੁਕਾ ਕੇ ਰੰਬੜ ਮਾਰਾਂਗੇ।
ਸ਼ਾਬਾਸ਼ ਸ਼ਾਬਾਸ਼, ਮਕਬਰਾ ਰਹਿ ਗਿਆ ਵਿੱਚ।
ਹਾਂ, ਵਿੱਚ ਵਿਚਲਾ ਰਹਿ ਗਿਆ ਈ।
ਮਕਬਰਾ ਰਹਿ ਗਿਆ,
ਮੱਕਾ ਕਿਆ
ਮੱਕਾ ਟਾਵਰ ਕਹਿ ਦਿਆ ਜਨਾ ਪੱਠਾ ਹੈ ਬੰਦੇ ਨੇ ਕਹਿ ਦਿਆ ਨਾਲ ਪੱਠਾ ਕਿਤੇ।
ਇੱਥੇ ਬਾਬਾ ਸੋਚ ਰੋਡ ਰੜ ਜਾਈਏ।
ਹੋ ਜਾਣਾ ਤਾਂ ਖੜੀ ਕਰਨਾ ਹੈ ਗੱਡੀ।
ਚੁੱਕਣਾ ਚੁੱਕਣਾ ਚੁੱਕਣਾ, ਇੰਜੀ ਇੰਜੀ ਤੂੰ ਰਹਿੰਦੀ
ਉਹ ਨਹੀਂ,
ਖਲੋ ਤੇ ਜਾ, ਜਾਵਣ ਤੇ ਦੇ।
ਆ, ਰਹਿਣ ਦੇ ਯਾਰ, ਰਹਿਣ ਦੇ, ਸੋ ਕਿਲਰ ਜਾ ਪਰਾਂ।
ਰੇੜੀ ਦੀ ਕਿਵੇਂ ਸਾਫ਼ ਕਰਨੀ ਮੈਂ ਲਿਆਓ ਸੀ ਸਾਰੀ ਪਿੱਛੇ।
ਸਾਰੀ ਇੱਕੇ ਥਾਂ ਤੇ ਹੁਣ ਥੋੜੀ ਖਿਲਾਰਨੀ ਹੈ।
ਹਾਜੀ, ਵਰਦੀ ਲਾ ਲਾ,
ਉਹ ਸਵੇਰੇ ਸਕੂਲੇ ਵੀ ਜਾਣਾ ਹੈ।
ਵਰਦੀ ਲਾ।
ਤੇ ਉਹਨੇ ਬੀੜੇ ਵੇਖ ਕਿੱਦਾਂ ਬੰਦ ਕੀਤੇ ਹੋਏ।
ਠੀਕ ਹੈ, ਮਲੰਗਾ ਨੇ ਇੰਜੀ ਹੁੰਦੇ।
ਗੁੰਡਾ ਕਿੱਦਾਂ।
ਯਾਰ, ਹਾਜੀ ਖਿਆਲ ਬੜਾ ਰੱਖਦੇ ਜੀ।
ਚੱਲ ਛੱਡ ਦੇ ਇਹਨੂੰ ਵੀ, ਛੱਡ ਦੇ ਇਹਨੂੰ।
ਪਰਨ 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 ਪਰਨ। ਲੈ ਹੁਣ ਜਿਵੇਂ ਮਰਜ਼ੀ ਆ ਗੱਲ।
ਚੱਲ ਆ ਹੁਣ ਬਾਹਰ ਇੱਥੇ ਬਸ ਪਿੱਛੇ।
ਚੱਲ ਵੀ ਸ਼ਾਨੇ, ਜ਼ੋਰ ਲਾ ਦੇ, ਜ਼ੋਰ ਲਾ ਦੇ,
ਚੱਲ ਲਾਗ ਦੇ ਮਨਾਫ।
ਲਾ ਦਿਓ ਜ਼ੋਰ, ਲਾ ਦਿਓ, ਕੱਢ ਦਿਓ ਬਾਹਰ।
ਉਹ ਬੜੀ ਠੰਡਾ।
ਹੋ ਬਰਕਸ਼ਨ ਦਾ। ਚੱਲ ਵੀ। ਲਓ ਜੀ, ਪਨੀਰੀ ਬੀਜ ਕੇ ਹੋ ਗਏ ਵਿਹਲੇ ਤੇ ਚੱਲੀਏ ਹੁਣ ਪੱਠਿਆਂ ਨੂੰ।
ਚੱਲ ਅੱਜ ਆਪ ਫਟਾ ਪਾ ਹੈਲਾ।
ਇਧਰ ਪਾਣੀ ਲੱਗ ਗਿਆ ਤੇ ਚਲੀਏ ਪੱਠਿਆਂ ਨੂੰ, ਪੱਠੇ ਵੱਢ ਲਈਏ ਹੁਣ।
ਖਰਚਾ ਪਾ ਦੇ।
ਲਓ ਜੀ, ਆ ਗਏ ਪੱਠਿਆਂ ਦੇ ਟੱਕ ਦੇ ਵਿੱਚ ਤੇ ਵੱਢ ਲਈ ਦਵਾ ਦਾ ਪੱਠੇ। ਉਧਰ ਵਲੋਗ ਵੀ ਲੰਮਾ ਹੁੰਦੇ ਆ ਤੇ ਪੱਠੇ ਵੱਢ ਕੇ ਵਲੋਗ ਦਾ ਆਪਾਂ ਐਂਡ ਵੀ ਕਰਨਾ ਤੇ ਦਵਾ ਦਵ ਹੁਣ ਵੱਢ ਲੈਣੇ ਪੱਠੇ ਸ਼ਾਮ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ ਤੇ ਹੁਣ ਚੱਲੇ ਆ ਡੇਰੇ ਤੇ, ਨਹਾਈਏ ਧੋਈਏ ਤੇ ਵਲੋਗ ਕਰਦੇ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।